ਐਸਡੀਐਮ ਸਾਹਿਬ, ਤੁਸੀਂ ਅੱਜ ਮੌਕੇ ਤੇ ਖੁਦ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਮੌਕੇ ਤੇ ਆਇਆ ਹੈਗਾ ਔਰ ਮੈਂ ਦੇਖਿਆ ਹੈਗਾ ਕਿ ਇਹ ਜਿਹੜੀ ਕੰਸਟਰਕਸ਼ਨ ਜਿਹੜੀ ਹੈਗੀ ਆ ਕਰ ਰਹੇ ਹੈਗੇ ਨੇ। ਕੰਸਰਨਡ ਜਿਹੜੇ ਜਿਨ੍ਹਾਂ ਨੇ ਕੰਸਟਰਕਸ਼ਨ ਕੀਤੀ ਹੈਗੀ ਆ, ਉਹਨਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਕਿ ਸਾਡੇ ਕੋਲ ਕੋਈ ਕੋਰਟ ਦੇ ਆਰਡਰਸ ਹੈਗੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਹੈਗਾ ਕਿ ਮੈਨੂੰ ਮੰਡੇ ਤੱਕ ਆਰਡਰਸ ਜਿਹੜੇ ਹੈਗੇ ਆ ਪੇਸ਼ ਕਰਨ। ਅ, ਜੇਕਰ ਪਤਾ ਲੱਗਦਾ ਹੈਗਾ ਕਿ ਕਿਸੇ ਵੀ ਕਿਸਮ ਦੇ ਨਾਲ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈਗੀ ਹੈ ਤੇ ਉਹਦੇ ਫਿਰ ਡੈਮੋਲੀਸ਼ਨ ਦੇ ਆਰਡਰਸ ਜਿਹੜੇ ਹੈਗੇ ਆ, ਅ, ਅਸੀਂ ਕੋਸ਼ਿਸ਼ ਕਰਾਂਗੇ ਕਿ ਵਿਦਇਨ ਇੱਕ ਦੋ ਤਿੰਨ ਡੇਜ਼ ਜਿਹੜੇ ਹੈਗੇ ਆ।
ਸਰ, ਸੀਡੀਪੀ ਆਫਿਸ ਨੇ ਸੀਡੀਪੀ ਆਫਿਸ ਨੇ ਕਾਫੀ ਕੰਪਲੇਂਟਸ ਵੀ ਕੀਤੀਆਂ, ਪੁਲਿਸ ਨੇ ਵੈਰੀਫਾਈ ਵੀ ਕੀਤਾ, ਤਹਿਸੀਲਦਾਰ ਪਟਵਾਰੀ ਵੈਰੀਫਾਈ ਕਰ ਚੁੱਕੇ ਆ ਕਿ ਇਹ ਜਗ੍ਹਾ ਸੀਡੀਪੀ ਆਫਿਸ ਦੀ ਆ, ਫਿਰ ਵੀ ਇੱਥੇ ਨਜਾਇਜ਼ ਕਬਜ਼ਾ ਲਗਾਤਾਰ ਚੱਲਦਾ ਰਿਹਾ।
ਹੂੰ ਹੂੰ ਨਹੀਂ, ਉਹੀ ਹੈ ਨਾ, ਮੈਂ ਹੁਣ ਆਪਣਾ ਪਟਵਾਰੀ ਵੀ ਬੁਲਾਇਆ ਹੈਗਾ ਵਾ, ਮੈਂ ਖੁਦ ਮੌਕੇ ਤੇ ਆਇਆ ਹੈਗਾ ਔਰ ਅ, ਪਟਵਾਰੀ ਦੀ ਜਿਹੜੀ ਰਿਪੋਰਟ ਹੈਗੀ ਹੈ ਲਿਖਿਤ ਦੇ ਵਿੱਚ ਜਿਹੜੀ ਹੈਗੀ ਹੈ ਲੈ ਕੇ ਹੈਗੇ, ਉਹਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ।
ਸਰ, ਜਿਹੜੀ ਉਸਾਰੀ ਹੈਗੀ ਹੈ ਬੜਾ ਹੌਲੀ ਹੌਲੀ ਔਰ ਬੜੇ ਸ਼ੁੱਕਰ ਸ਼ਨੀ ਹੈ, ਛੁੱਟੀ ਵਾਲੇ ਦਿਨ ਨਹੀਂ ਹੋਈ ਹੈ।
ਹਾਂ, ਇਹ ਮੈਨੂੰ ਹੁਣ ਮਤਲਬ ਜਿਵੇਂ ਤੁਸੀਂ ਦੱਸਿਆ ਹੈਗਾ, ਪਰ ਮੇਰਾ ਇਹ ਮੰਨਣਾ ਹੈਗਾ ਕਿ ਚਾਹੇ ਇੱਕ ਇੱਟ ਲਾਈ ਹੋਵੇ, ਚਾਹੇ ਪੂਰੀ ਬਿਲਡਿੰਗ ਖੜੀ ਕੀਤੀ ਹੋਵੇ, ਨਜਾਇਜ਼ ਬਿਲਕੁਲ ਕੰਮ ਨਜਾਇਜ਼ ਹੁੰਦਾ ਹੈ ਔਰ ਉਹਦੇ ਉੱਤੇ ਜਿਹੜੀ ਹੈਗੀ ਹੈ ਸਰਕਾਰੀ ਕਾਰਵਾਈ ਜਿਹੜੀ ਹੈਗੀ ਹੈ ਬਹੁਤ ਹੀ ਪ੍ਰਭਾਵਸ਼ਾਲੀ ਔਰ ਬਹੁਤ ਹੀ ਠੋਕ ਕੇ ਜਿਹੜੀ ਹੈਗੀ ਅਮਲ ਦੇ ਵਿੱਚ ਲਿਆ- ਲਿਆਂਦੀ ਜਾਏਗੀ।
ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜਿੱਦਾਂ ਕਿ ਸਾਹਮਣੇ ਬਰਾਬਰ ਤੇ ਟਰੱਕ ਲਾ ਕੇ ਡਰਾਈਵਰਾਂ ਨੂੰ ਪੰਜ ਪੰਜ ਸੌ ਰੁਪਏ ਦੇ ਕੇ ਦਿਹਾੜੀ ਤੇ ਫੇਰ ਕੰਧਾਂ ਚੱਕੀਆਂ ਗਈਆਂ ਤਾਂ।
ਮੈਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਹੈਗਾ, ਇਹ ਚੀਜ਼ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਮੈਨੂੰ ਤੁਹਾਡੇ ਕੋਲੋਂ ਪਤਾ ਲੱਗਦੀਆਂ।
ਸਰ, ਇੱਕ ਗੱਲ ਹੋਰ, ਕਪੂਰਥਲਾ ਵਿੱਚ ਕਾਫੀ ਸਰਕਾਰੀ ਜ਼ਮੀਨਾਂ ਦਾ ਜਿਹੜਾ ਭੂ ਮਾਫੀਆ ਸਰਗਰਮ ਆ, ਜੋ ਕਬਜ਼ੇ ਕਰਾ, ਚਾਹੇ ਮੰਦਰ ਦੀ ਜ਼ਮੀਨ ਆ, ਚਾਹੇ ਨਜ਼ੂਲ ਲੈਣ, ਚਾਹੇ ਆਸ਼ਰਮਾਂ ਦੀਆਂ, ਸਰ ਉਹਨਾਂ ਤੇ ਕੀ ਕਾਰਵਾਈ ਹੋਏਗੀ?
ਹੂੰ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਤਕਰੀਬਨ ਹਫਤਾ ਦਸ ਦਿਨ ਪਹਿਲਾਂ ਇੱਕ ਇੱਥੇ ਬੱਸ ਸਟੈਂਡ ਦੇ ਕੋਲ ਹੈਗੀ ਆ, ਉੱਥੇ ਵੀ ਅ, ਕਾਰਵਾਈ ਕਰਕੇ ਜਿਹੜੀ ਹੈਗੀ ਹੈ ਕਬਜ਼ਾ ਛੁਡਾਇਆ ਗਿਆ ਹੈਗਾ। ਜਦੋਂ ਵੀ ਸਾਡੇ ਧਿਆਨ ਦੇ ਵਿੱਚ ਆਉਂਦਾ ਹੈਗਾ, ਅਸੀਂ ਇਮੀਡੀਏਟਲੀ ਐਕਟ ਕਰਦੇ ਹੈਗੇ ਹਾਂ। ਅੱਜ ਵੀ ਡੀਸੀ ਸਾਹਿਬ ਨੇ ਅ, ਮੈਨੂੰ ਆਰਡਰਸ ਦਿੱਤੇ ਸੀਗੇ ਕਿ ਮੈਂ ਇੱਥੇ ਜਾ ਕੇ ਦੇਖ ਕੇ ਆਵਾਂ ਔਰ ਅ, ਤੁਸੀਂ ਅ, ਦੇਖ ਸਕਦੇ ਹੈਗੇ ਕਿ ਮੈਂ ਆਪਣੇ ਹੁਣ ਪਟਵਾਰੀ ਵੀ ਬੁਲਾਇਆ ਹੈਗਾ, ਮੈਂ ਖੁਦ ਆਇਆ ਹੈਗਾ ਔਰ ਅ, ਅਸੀਂ ਅਸ਼ੋਰ ਕਰਦੇ ਹੈਗੇ ਹਾਂ ਕਿ ਅਗਲੀ ਕਾਰਵਾਈ ਜਿਹੜੀ ਹੈਗੀ ਆ ਅਸੀਂ।
ਮੈਮ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅ, ਰਾਜਵਿੰਦਰਜੀਤ ਕੌਰ।
ਜੀ, ਐਜ਼ ਏ?
ਅ, ਮੈਂ ਸੀਡੀਪੀਓ ਢਿਲਵਾਂ ਤੇ ਐਡੀਸ਼ਨਲ ਚਾਰਜ ਮੇਰੇ ਕੋਲ ਮੈਂਟਲੀ ਰਿਟਾਰਡਡ ਹੋਮ ਕਪੂਰਥਲਾ।
ਜੀ ਜੀ ਮੈਮ, ਬਾਹਰ ਤੁਹਾਡੇ ਇੱਕ ਉਸਾਰੀ ਹੋਈ ਹੈ, ਇਹ ਕਿਹੜੀ ਉਸਾਰੀ ਆ, ਕੌਣ ਕਰਾ ਰਿਹਾ?
ਸਰ, ਇਹ ਲਾਗੇ ਉਹ ਇੱਕ ਸ਼ਾਪ ਹੈਗੀ ਹੈ, ਸ਼ਾਪ ਵਾਲੇ ਹੀ ਉਸਾਰੀ ਕਰ ਰਹੇ ਸੀਗੇ।
ਜੀ।
ਮੈਨੂੰ ਮੇਰੇ ਚੌਂਕੀਦਾਰ ਨੇ, ਕਾਫੀ ਦੇਰ ਪਹਿਲਾਂ ਚੌਂਕੀਦਾਰ ਸੀਗਾ, ਉਹਨੇ ਮੈਨੂੰ ਦੱਸਿਆ ਕਿ ਮੈਡਮ, ਇਸ ਤਰ੍ਹਾਂ ਕਿਸੇ ਨੇ ਇੱਟਾਂ ਉੱਟਾਂ ਸੁੱਟ ਕੇ ਨਾ ਉਹ ਨੀਹਾਂ ਭਰਦੇ ਪਏ ਆ।
ਜੀ।
ਉਸ ਦਿਨ ਸੈਚਰਡੇ ਸੀਗਾ ਅਤੇ ਸੰਡੇ ਆਫ ਸੀਗਾ, ਅਤੇ ਅਸੀਂ ਫਿਰ ਮੰਡੇ ਆ ਕੇ ਉਹਨਾਂ ਨਾਲ ਗੱਲਬਾਤ, ਉਹ ਤਾਂ ਮਿਲੇ ਨਹੀਂ ਸੀ ਅਸੀਂ, ਬਟ ਫਿਰ ਆਪਣੇ ਪ੍ਰਸ਼ਾਸਨ ਨੂੰ ਲਿਖਿਆ, ਸਿਟੀ ਥਾਣੇ ਅਸੀਂ ਕੰਪਲੇਂਟ ਕੀਤੀ ਅਤੇ ਉਹਦਾ ਉਤਾਰਾ ਜਿਹੜਾ ਸੀਗਾ ਐਸ ਡੀ ਐਮ ਸਰ ਵੱਲ ਉੱਧਰ ਵੀ ਕੀਤਾ ਸਾਰੇ ਪ੍ਰਸ਼ਾਸਨ ਨੂੰ, ਅਤੇ ਉਹ ਫਿਰ ਥਾਣੇ ਤੋਂ ਆ ਕੇ, ਸਿਟੀ ਥਾਣੇ ਤੋਂ ਆਏ ਸੀਗੇ, ਉਹਨਾਂ ਨੇ ਆ ਕੇ ਇਹਨਾਂ ਦਾ ਕੰਮ ਬੰਦ ਕਰਵਾ ਦਿੱਤਾ ਸੀਗਾ।
ਜੀ।
ਬਟ ਇਹਨਾਂ ਨੇ ਫਿਰ ਵੀ ਉਸ ਤੋਂ ਬਾਅਦ ਜਦੋਂ ਹੀ ਵੀਕਐਂਡ ਹੁੰਦਾ ਸੀਗਾ ਤਾਂ ਉਦੋਂ ਛੁੱਟੀ ਵਾਲਾ ਦਿਨ ਦੇਖ ਕੇ ਕਿ ਹੁਣ ਮਤਲਬ ਕਿਸੇ ਨੇ ਆਉਣਾ ਨਹੀਂ ਹੈਗਾ, ਅਤੇ ਉਹ ਵਿੱਚ ਵਿੱਚ ਕਰ ਕਰਕੇ ਇਹਨਾਂ ਨੇ ਹੌਲੀ ਹੌਲੀ ਕਰਕੇ ਉਸਾਰੀ ਕੀਤੀ ਹੈਗੀ ਆ।
ਜੀ, ਯਾਨੀ ਕਿ ਨਜਾਇਜ਼ ਉਸਾਰੀ ਕੀਤੀ ਗਈ ਸਾਰੀ ਇਹ।
ਸਰ, ਅਸੀਂ ਨਜਾਇਜ਼ ਹੀ ਕਹਿ ਸਕਦੇ ਹਾਂ, because ਕਿਉਂਕਿ ਜਦੋਂ ਮੇਰੇ ਮੇਰੇ ਕੋਲ ਐਡੀਸ਼ਨਲ ਚਾਰਜ ਕਰਕੇ ਮੇਰੇ ਕੋਲ ਇੱਧਰ ਦੋ ਦਿਨ ਹੀ ਆਉਂਦੀ ਹਾਂ, ਅਤੇ ਮੇਰੇ ਸਟਾਫ ਨੇ ਜਾ ਕੇ ਉੱਥੇ ਪੁੱਛਿਆ ਸੀਗਾ ਕਿ ਤੁਸੀਂ ਕਿਵੇਂ ਉਸਾਰੀ ਕਰ ਰਹੇ ਹੈਗੇ ਹੋ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਇਹ ਜਗ੍ਹਾ ਜਿਹੜੀ ਜਗ੍ਹਾ ਹੈਗੀ ਆ ਸਾਨੂੰ ਰਾਜੇ ਨੇ ਦਿੱਤੀ ਹੋਈ ਆ ਔਰ ਅਸੀਂ ਇਹ ਕੇਸ ਜਿੱਤ ਚੁੱਕੇ ਹਾਂ, ਵੀ ਅਸੀਂ ਇਹਦੇ ਇਹਦੇ ਸਾਡੇ ਕੋਲ ਕਾਗਜ਼ ਹੈਗੇ।
ਜੀ। ਜੀ।
ਜਦੋਂ ਕਾਗਜ਼ ਉਹਨਾਂ ਨੂੰ ਦਿਖਾਉਣ ਲਈ ਕਿਹਾ, ਬਟ ਉਹਨਾਂ ਨੇ ਕਾਗਜ਼ ਸਾਨੂੰ ਨਹੀਂ ਦਿਖਾਏ। ਇਸ ਲਈ ਇਸ ਚੀਜ਼ ਨੂੰ ਲੀਗਲੀ ਕਹਿ ਸਕਦੇ ਹਾਂ ਕਿ ਜਦੋਂ ਸਾਨੂੰ ਪਤਾ ਹੀ ਨਹੀਂ ਹੈਗਾ ਕਿ ਉਹ ਜਗ੍ਹਾ ਕਿਹਦੀ ਹੈਗੀ ਆ।
ਜੀ ਜੀ। ਉਹ ਤੁਹਾਡੇ ਹੋਮ ਦੇ ਵਿੱਚ ਕਿਸ ਤਰ੍ਹਾਂ ਦੇ ਬੱਚੇ ਹੁੰਦੇ ਆ?
ਸਰ, ਸਾਡੇ ਕੋਲ ਸਾਰੇ ਮੈਂਟਲੀ ਰਿਟਾਰਡਡ ਬੱਚੇ ਹੈਗੇ, ਲੜਕੀਆਂ ਦਾ ਆ ਇਹ।
ਜੀ ਜੀ ਜੀ।
ਹਾਂਜੀ।
ਔਰ ਤੁਹਾਡੇ ਕੋਲ ਇੱਥੇ ਕੋਈ ਐਂਬੂਲੈਂਸ ਜਾਂ ਹੋਰ ਕੋਈ ਡਾਕਟਰ ਮੁਹੱਈਆ ਹੈਗੇ ਨੇ?
ਨਹੀਂ ਸਰ, ਇਸ ਤਰ੍ਹਾਂ ਨਹੀਂ, ਬਟ ਡਾਕਟਰ ਜਿਹੜੇ ਹੈਗੇ ਸਿਵਲ ਹਸਪਤਾਲ ਤੋਂ ਡਾਕਟਰਸ ਦੀ ਡਿਊਟੀ ਲੱਗੀ ਹੋਈ ਆ, ਉਹ ਟਾਈਮ ਟੂ ਟਾਈਮ ਆ ਕੇ ਆਪਾਂ ਇਹਨਾਂ ਦਾ ਚੈੱਕਅਪ ਕਰਦੇ ਹੈਗੇ।
ਜੀ ਜੀ ਜੀ। ਔਰ ਤੁਸੀਂ ਆਪਣੇ ਹੁਣ ਸੀਨੀਅਰਸ ਨੂੰ ਅਹ, ਕਰੋਗੇ ਜੋ ਵੀ ਐਪਲੀਕੇਸ਼ਨ ਦਓਗੇ ਆਪਣੇ?
ਸਰ, ਅਸੀਂ ਆਲਰੇਡੀ ਐਪਲੀਕੇਸ਼ਨ ਦੇ ਚੁੱਕੇ ਹਾਂ। ਐਸ ਡੀ ਐਮ ਸਰ ਨੇ ਹੀ ਇਹ ਬਾਅਦ 'ਚੋਂ ਸਾਰੀ ਰੁਕਵਾਈ ਵੀ ਹੈਗੀ ਹੋਈ ਆ। ਐਸ ਡੀ ਐਮ ਸਰ ਨਾਲ ਗੱਲ ਹੋਈ ਸੀ ਫੋਨ 'ਤੇ, ਤਾਂ ਉਹਨਾਂ ਨੇ ਅਸੀਂ ਲੈਟਰ ਵੀ ਲਿਖੀ ਸੀ, ਬਟ ਉਹਨਾਂ ਨੇ ਫਿਰ ਆ ਕੇ ਸਰ ਨੇ ਆਪ ਵਿਜ਼ਿਟ ਕਰਕੇ ਵੀ ਇਹਨਾਂ ਦਾ ਕੰਮ ਰਖਵਾਇਆ।
ਜੀ।
ਹਾਂਜੀ।
ਸਰ, ਸੀਡੀਪੀ ਆਫਿਸ ਕਪੂਰਥਲਾ ਦੀ ਜਿਹੜੀ ਕਿ ਸਰਕਾਰੀ ਜ਼ਮੀਨ ਨਾਲ ਲੱਗਦੀ ਹੈ, ਕੁਝ ਜਿਹੜੇ ਭੂ ਮਾਫੀਆ ਦੇ ਲੋਕ ਕਪੂਰਥਲੇ ਦੇ ਉੱਤੇ ਕਬਜ਼ਾ ਕਰਕੇ ਚਾਰ ਦੀਵਾਰੀ ਕਰਕੇ ਬੈਠੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਹੂੰ ਨਹੀਂ, ਮੇਰੇ ਧਿਆਨ ਦੇ ਵਿੱਚ ਤੁਸੀਂ ਲੈ ਕੇ ਆਏ ਹੈਗੇ, ਉਹਦੀ ਰਿਟਨ ਕੰਪਲੇਂਟ ਮੈਂ ਮੰਗਵਾ ਲਈ ਹੈਗੀ ਔਰ ਤਫਤੀਸ਼ ਅੱਜ ਹੀ ਕਰ ਲਈ ਜਾਏਗੀ। ਹੋਪਫੁਲੀ ਸ਼ਾਇਦ ਮੈਂ ਖੁ ਆਪ ਹੀ ਜਾਵਾਂ ਉੱਥੇ, ਨਾਲ ਹਲਕਾ ਪਟਵਾਰੀ ਨੂੰ ਵੀ ਨਾਲ ਲੈ ਕੇ ਜਾਂਦੇ ਹੈਗੇ ਆ, ਔਰ ਜੇਕਰ ਇਸ ਤਰੀਕੇ ਦੀ ਗੱਲ ਸਹੀ ਪਾਈ ਜਾਂਦੀ ਹੈਗੀ ਹੈ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਹੈ, ਅਮਲ 'ਚ ਲਿਆਂਦੀ ਜਾਏਗੀ।
ਸਰ, ਜਿਹੜੇ ਮੈਡਮ ਸੀਡੀਪੀ ਇੰਚਾਰਜ ਹੈਗੇ ਆ, ਉਹਨਾਂ ਨੇ ਆਲਰੇਡੀ ਕੰਪਲੇਂਟਸ ਕੀਤੀਆਂ ਹੋਈਆਂ ਵਾ, ਮੌਕਾ ਵੀ ਦੇਖ ਚੁੱਕੇ ਅਫਸਰ, ਤੇ ਉਹ ਬੰਦੇ ਨੂੰ ਉਹਨਾਂ ਨੇ ਨਾਮਜ਼ਦ ਵੀ ਕਰ ਲਿਆ ਜਿਹੜਾ ਕਬਜ਼ਾ ਕਰ ਰਿਹਾ, ਪਰ ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਉੱਤੇ ਨੂੰ ਸਮਝਾ ਸਮਝਾ ਕੇ ਭੇਜ ਦਿੰਦੇ ਆ। ਪਰ ਹੁਣ ਜਿਹੜਾ ਪਿਕਚਰ ਇਹ ਆਈ ਆ ਕਿ ਇੱਕ ਦੋ ਦਿਨ ਚ ਉੱਤੇ ਕਬਜ਼ਾ ਹੋ ਕੇ ਪਲਾਟ ਕੱਟ ਕੇ ਵੇਚੇ ਜਾ ਰਹੇ ਆ।
ਕੋਈ ਗੱਲ ਨਹੀਂ, ਮੈਂ ਨਹੀਂ, ਇਸ ਤਰੀਕੇ ਦੀ ਕੋਈ ਵੀ ਅ, ਜੇਕਰ ਕਾਰਵਾਈ ਕਿਸੇ ਵੱਲੋਂ ਕੀਤੀ ਜਾ ਰਹੀ ਹੈਗੀ ਹੈ, ਉਹਨੂੰ ਤੁਰੰਤ ਬੇਸਿਸ ਤੇ ਰੋਕਿਆ ਜਾਏਗਾ ਔਰ ਇਸ ਸੰਬੰਧੀ ਜਿਹੜੀ ਹੈਗੀ ਹੈ ਮੈਂ ਅ, ਸੰਬੰਧਿਤ ਪੁਲਿਸ ਅਧਿਕਾਰੀਆਂ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕਰ ਲੈਣਾ, ਅੱਜ ਹੀ ਕਰ ਲੈਣਾ।